ਆਸ਼ਰਮ ਆਹ ਤੁਹਾਡਾ ਲੱਗਾ ਪਿੰਗਲਾ ਆਸ਼ਰਮ ਆਵੇ। ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਫਿਰ ਉਹ 300 ਰੁਪਏ ਦਿਹਾੜੀ ਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ
ਆਓ ਇੱਧਰ।
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਹਿਗੁਰੂ ਕਹਿੰਦਾ ਵਾ, ਆਂਹਦਾ ਮੈਂ 300 ਰੁਪਈਆ ਦਿਹਾੜੀ ਲੈਣਾ ਵਾ। ਇਹ ਵੀ ਦਿਹਾੜੀਦਾਰ ਆ। ਆਹ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ, ਆਹ ਵੇਖੋ, ਆਹ ਭੋਲਿਆਂ ਭਾਲਿਆਂ ਲੋਕਾਂ ਕੋਲ ਮਾਲ ਲੈਣ ਡਏ ਆ, ਕਣਕ ਦੇ ਦਿਨ ਆ। ਕਿਸੇ ਨੂੰ ਆਂਹਦੇ 100 ਦੋ, ਜੇ ਕੋਈ 100 ਦਿੰਦਾ ਤਾਂ ਮੋਟਾ ਨੋਟ ਦੋ, ਆਵੇ 500-500 ਦਾ ਨੋਟ। ਲਟੇਰਾ ਪਾਰਟੀ ਆ, ਪੈਸੇ ਵੇਖ ਲਓ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ।
ਸੱਚਾਈ ਉਹ ਸੱਚਾਈ ਦੱਸੋ ਨਾ ਤੁਸੀਂ।
ਲਟੇਰੇ ਲੱਗੇ ਕੌਣ ਜੇ, ਦੱਸ ਲਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਆ ਜਾਊਗਾ। ਤੇ ਜੇ ਤੁਸੀਂ ਅੱਗੇ ਐਂਡ ਆਉਂ ਤੇ ਮੈਂ ਕੱਥੂ ਨੰਗਲ ਪਰਚਾ ਕਰਾਉਣਾ, ਤੁਹਾਨੂੰ ਗੱਡੀ ਬਾਉਂਡ ਕਰਾਉਣੀ ਜੋ। ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦੇ ਨਾਂ
ਐਨੂੰ ਹੀ, ਐਨੂੰ ਹੀ।
ਗੱਡੀ ਦੇ ਨਾਂ ਦਾ ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਵਾ, ਕਿੱਥੇ ਕਿੱਥੇ ਵਾਹੀ।
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ। ਅੱਜ 4 ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਸੀ, ਬੰਦੇ ਹੋਰ ਸੀ। ਗੱਡੀ ਇਹੋ ਹੀ ਆਉਂਦੀ ਆ, ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ।
ਤੇ ਤੈਨੂੰ ਮੈਂ ਉਦਣ ਜੇਠੂ ਵਾਲੀ ਵੀ ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ, ਤੇਰੇ ਮੁੰਡਾ ਹੋਰ ਸੀ। ਜੇਠੂ ਵਾਲੀ ਘੇਰਿਆ ਨਾ ਤੈਨੂੰ ਮੈਂ।
ਅੱਛਾ।
ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ।
ਸਰਪੰਚ ਸਾਹਿਬ।
ਮੇਰੇ ਨਗਰ ਚ। ਸਾਰਿਆਂ ਦੀ ਵੀਡੀਓ। ਸਰਪੰਚ ਸਾਹਿਬ ਇੱਥੇ ਆ ਲਾਗੇ।
ਜਿਹੜੇ ਹੁਣ
ਇੱਥੇ ਆ, ਇੱਧਰ ਰੱਖਿਆ। ਆਨੂੰ ਲਟੇਰੇ ਨੂੰ, ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਬਣ ਡਏ ਆ। ਇਹ ਮਾਫੀ ਮੰਗਦੇ ਨੇ ਉਹ?
ਮਾਫੀ ਮੰਗਦੇ ਬਾਬਾ ਜੀ।
ਕਿਹਦੇ ਕੋਲ ਮੰਗਦੇ ਹੋ ਮਾਫੀ? ਮੇਰੇ ਕੋਲ ਨਹੀਂ ਮੰਗਦੇ।
ਗੁਰੂ ਘਰੋਂ ਮੰਗੋ।
ਆ ਇੱਕੋ ਮੰਗੋ ਸਰਪੰਚ ਕੋਲ। ਆ ਉਹਨੇ ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਗੁਰੂ ਘਰੋਂ ਉੱਤੋਂ।
ਇਹ ਕਰੋਗੇ ਅਗਾਂਹ ਕੰਮ? ਕਰੋਗੇ?
ਬਾਬਾ ਜੀ ਬੇਨਤੀ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ
ਨਹੀਂ, ਗਲਤੀ ਗੁਰੂ ਘਰੋਂ ਮੰਗੋ, ਉੱਥੇ ਜਗ੍ਹਾ ਨਹੀਂ ਕਰਕੇ।
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ, ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਇਹ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ। ਇਹ ਭੋਲਿਆਂ ਭਾਲਿਆਂ ਲੋਕਾਂ ਨੂੰ ਕਹਿੰਦੇ ਆ, ਜੇ ਕੋਈ 100 ਦਿੰਦਾ ਉਹਨੂੰ ਆਂਹਦੇ ਮੋਟਾ ਨੋਟ ਦਿਓ। ਮੋਟਾ ਨੋਟ ਮੰਗਦੇ ਆ, ਸਾਡੇ ਕੋਲ ਮੌਜੂਦਾ। ਇੱਧਰ ਆ ਵੀਰ। ਆ ਇਹਨੇ ਵੀਰ ਨੇ 100 ਰੁਪਿਆ ਦਿੱਤੀ ਸੇਵਾ, ਇਹ ਆਂਹਦਾ ਮੋਟਾ ਨੋਟ ਦਿਓ।
75 ਸਿੰਘ ਦਿੱਤੇ ਆ।
ਆਹ ਵਿਚਾਰਾ ਆ ਬਿਮਾਰ ਉੱਠਿਆ ਏ।
ਸਾਹਿਬ ਗਲਤੀ ਮੰਨੇ ਵੀ ਸਾਹਿਬ।
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਬਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ।
ਮੈਂ ਗੁਰਦੁਆਰੇ ਕਰੋ ਜੋ ਕਰਨਾ ਤੁਸੀਂ, ਗੁਰਦੁਆਰੇ ਮੰਗੋ ਮਾਫੀ।
ਸਿਆਣੇ ਬਣੇ ਹੈਗੇ, ਧੌਲੀ ਦਾੜ੍ਹੀ, ਇਹਨਾਂ ਨੂੰ ਕੀ ਆਖੀਏ ਇਹਨਾਂ ਨੂੰ ਪਹਿਲੋਂ।
ਚਲੋ ਗਲਤੀ
ਇੱਥੇ ਅੱਗੇ ਕਰਾਈਆਂ ਤੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਗੱਡੀ ਚੋਰੀ ਲਈ ਫਿਰਦੇ ਯਾਰ।
2 ਨੰਬਰ ਦੀ ਗੱਡੀ ਆ। ਮੈਂ ਕਿਹਾ ਇਹ ਜਿਹੜਾ ਪਟਿਆਲੇ ਦਾ ਨਾਂ ਲੈਂਦੇ ਸੀ, ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗੱਡੀ ਦੇ ਨਾਂ ਤੇ ਪਰਚਾ ਹੋਣਾ ਤੁਹਾਡੇ।
ਆਹ ਵੇਖੋ, ਆਹ ਨੰਬਰ ਜੋ ਟੇਪ ਨਾਲ ਲਾਏ ਕੱਟ ਕੇ।
ਤੇ ਬੱਚੇ ਸਮਝ ਕੇ ਜਥੇਦਾਰ ਜੀ ਗਲਤੀ ਮੰਨੇ ਵੀ ਤੁਹਾਡੇ।
ਮੈਂ ਉਹ ਗੁਰੂ ਪਿਆਰੀ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹਨਾਂ ਲਟੇਰਿਆਂ ਕੋਲੋਂ ਬਚੋ, ਲਟੇਰਿਆਂ ਕੋਲੋਂ ਬਚੋ।
ਪਿੰਡ ਵਾਲੀ ਉਗਰਾਹੀ ਨਾ
ਬੀਬੀਆਂ ਕੱਲੀਆਂ ਘਰ ਆ, ਬੀਬੀਆਂ ਪਾਈ ਜਾਂਦੀਆਂ 10-10, 20-20, 50-50, ਭੋਲੀਆਂ ਵਿਚਾਰੀਆਂ ਦੇਈ ਜਾਂਦੀਆਂ, ਇਹ ਦੁਕਾਨਾਂ ਨੂੰ ਜਾ ਕੇ ਤੜਕੇ ਲਾਉਂਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਗਲਤੀ ਮੰਨੇ ਵੀ।
ਜਾਓ, ਟਾਈਮ ਨਾਲ ਨਿਕਲ ਜਾਓ, ਨਹੀਂ ਤੇ ਥਾਣੇ ਫੜਾ ਕੇ।
ਜਾ ਜਾ, ਮਾਰ ਨਹੀਂ ਤੁਹਾਨੂੰ ਮਿਲਣੀ।
ਜਾਓ, ਜਾਓ ਜੀ।
ਇੰਨਾ ਬੜਾ ਤੁਹਾਡਾ।
ਵਾਹਿ ਖਾਲਸਾ, ਫਤਿਹ।
ਤੇਰੇ ਕਿੱਥੇ ਖੜਦਾ, ਦੱਸ ਮੈਨੂੰ।
ਪਿੰਗਲੇ ਆਸ਼ਰਮ ਬਾਬੇ।
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆਹ ਵੇਖੋ ਤੁਹਾਡਾ ਪਿੰਗਲਾ ਆਸ਼ਰਮ, ਆਹ ਤੁਹਾਡਾ ਲੱਗਾ ਪਿੰਗਲਾ ਆਸ਼ਰਮ ਆਵੇ। ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਫਿਰ ਉਹ 300 ਰੁਪਏ ਦਿਹਾੜੀ ਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ
ਆਓ ਇੱਧਰ।
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਹਿਗੁਰੂ ਕਹਿੰਦਾ ਵਾ, ਆਂਹਦਾ ਮੈਂ 300 ਰੁਪਈਆ ਦਿਹਾੜੀ ਲੈਂਦਾ ਵਾਂ। ਇਹ ਵੀ ਦਿਹਾੜੀਦਾਰ ਆ। ਆਹ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ, ਆਹ ਵੇਖੋ, ਆਹ ਭੋਲਿਆਂ ਭਾਲਿਆਂ ਲੋਕਾਂ ਕੋਲ ਮਾਲ ਲੈਣ ਡਏ ਆ, ਕਣਕ ਦੇ ਦਿਨ ਆ। ਕਿਸੇ ਨੂੰ ਆਂਹਦੇ 100 ਦਿਓ, ਜੇ ਕੋਈ 100 ਦਿੰਦਾ ਤਾਂ ਮੋਟਾ ਨੋਟ ਦਿਓ, ਆਵੇ 500-500 ਦਾ ਨੋਟ। ਲੁਟੇਰਾ ਪਾਰਟੀ ਆ, ਪੈਸੇ ਵੇਖ ਲਓ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ।
ਸੱਚਾਈ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਲੁਟੇਰੇ ਲੋਕੇ ਕੌਣ ਜੇ, ਦੱਸ ਲੁਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਆ ਜਾਊਗਾ। ਤੇ ਜੇ ਤੁਸੀਂ ਅਸੀਂ ਐਂਡ ਤੇ ਆਵਾਂ ਤੇ ਮੈਂ ਕੱਥੂ ਨੰਗਲ ਪਰਚਾ ਕਰਾਉਣਾ, ਤੁਹਾਨੂੰ ਗੱਡੀ ਪਾਉਣ ਕਰਾਉਣੀ।
ਜਥੇਦਾਰ, ਤੁਹਾਨੂੰ ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦੇ ਨਾਂ
ਆਓ ਐਨੂੰ ਹੀ, ਐਨੂੰ ਹੀ।
ਗੱਡੀ ਦੇ ਨਾਂ ਦਾ ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਵਾ, ਕਿੱਥੇ ਕਿੱਥੇ ਵਾਹੀ।
ਇਹ ਗੁਰੂ ਪਿਆਰਿਓ, ਲੁਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ। ਅੱਜ 4 ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਸੀ, ਬੰਦੇ ਹੋਰ ਸੀ। ਗੱਡੀ ਇਹੋ ਹੀ ਆਉਂਦੀ ਆ, ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ।
ਤੇ ਤੈਨੂੰ ਮੈਂ ਉਦਣ ਜੇਠੂ ਵਾਲੀ ਵੀ ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ, ਤੇਰੇ ਮੁੰਡਾ ਹੋਰ ਸੀ। ਜੇਠੂ ਵਾਲੀ ਘੇਰਿਆ ਨਾ ਤੈਨੂੰ ਮੈਂ।
ਅੱਛਾ।
ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ।
ਸਰਪੰਚ ਸਾਹਿਬ।
ਮੇਰੇ ਨਗਰ ਚ।
ਅਸੀਂ ਥੋੜਾ ਸਾਰੇ ਹੁਣ
ਸਾਰਿਆਂ ਦੀ ਵੀਡੀਓ।
ਜਿਹੜੇ ਮਰਜ਼ੀ ਜਿਹੜੇ ਹੁਣ
ਸਰਪੰਚ ਸਾਹਿਬ ਇੱਥੇ ਆ ਲਾਗੇ। ਇੱਥੇ ਆ, ਇੱਧਰ ਰੱਖਿਆ। ਆਨੂੰ ਲੁਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਬਣ ਡਏ ਆ। ਇਹ ਮਾਫੀ ਮੰਗਦੇ ਨੇ?
ਮਾਫੀ ਮੰਗਦੇ ਬਾਬਾ ਜੀ।
ਕਿਹਦੇ ਕੋਲ ਮੰਗਦੇ ਹੋ ਮਾਫੀ? ਮੇਰੇ ਕੋਲ ਨਹੀਂ ਮੰਗਦੇ।
ਗੁਰੂ ਘਰੋਂ ਮੰਗੋ।
ਆ ਇੱਕੋ ਮੰਗੋ ਸਰਪੰਚ ਕੋਲ। ਆ ਉਹਨੇ ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਗੁਰੂ ਘਰੋਂ ਉੱਤੋਂ।
ਇਹ ਕਰੋਗੇ ਗਾਂਹ ਕੰਮ?
ਘਰੋਂ ਜਿੱਥੋਂ ਚੱਗੀਆਂ
ਕਰੋਗੇ?
ਬਾਬਾ ਜੀ ਬੇਨਤੀ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ
ਨਹੀਂ, ਗਲਤੀ ਗੁਰੂ ਘਰੋਂ ਮੰਗੋ, ਉੱਥੇ ਜਗ੍ਹਾ ਨਹੀਂ ਕਰਕੇ।
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ, ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਇਹ ਲੁਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ। ਇਹ ਭੋਲਿਆਂ ਭਾਲਿਆਂ ਲੋਕਾਂ ਨੂੰ ਕਹਿੰਦੇ ਆ, ਜੇ ਕੋਈ 100 ਦਿੰਦਾ ਉਹਨੂੰ ਆਂਹਦੇ ਮੋਟਾ ਨੋਟ ਦਿਓ। ਮੋਟਾ ਨੋਟ ਮੰਗਦੇ ਆ, ਸਾਡੇ ਕੋਲ ਮੌਜੂਦਾ। ਇੱਧਰ ਆ ਵੀਰ। ਆ ਇਹਨੇ ਵੀਰ ਨੇ 100 ਰੁਪਿਆ ਦਿੱਤੀ ਸੇਵਾ, ਇਹ ਆਂਹਦਾ ਮੋਟਾ ਨੋਟ ਦਿਓ।
75 ਸਿੰਘ ਦਿੱਤੇ ਆ।
ਆਹ ਵਿਚਾਰਾ ਆ ਬਿਮਾਰ ਉੱਠਿਆ ਏ।
ਚਲੋ ਸਾਹਿਬ ਬਹਾਦਰ ਗਲਤੀ ਮੰਨੇ ਵੀ ਸਾਹਿਬ ਬਹਾਦਰ ਹੋ ਦੱਸੋ।
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਬਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ।
ਨਹੀਂ, ਗੁਰਦੁਆਰੇ ਕਰੋ ਜੋ ਕਰਨਾ ਤੁਸੀਂ, ਗੁਰਦੁਆਰੇ ਮੰਗੋ ਮਾਫੀ।
ਸਿਆਣੇ ਬਣੇ ਹੈਗੇ, ਧੌਲੀ ਦਾੜ੍ਹੀ, ਇਹਨਾਂ ਨੂੰ ਕੀ ਆਖੀਏ ਇਹਨਾਂ ਨੂੰ ਪਹਿਲੋਂ।
ਚਲੋ ਗਲਤੀ
ਐਸਾ ਕਰਕੇ ਕਰਾਈਆਂ ਤੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਗੱਡੀ ਚੋਰੀ ਲਈ ਫਿਰਦੇ ਯਾਰ।
2 ਨੰਬਰ ਦੀ ਗੱਡੀ ਆ। ਮੈਂ ਕਿਹਾ ਇਹ ਜਿਹੜਾ ਪਟਿਆਲੇ ਦਾ ਨਾਂ ਲੈਂਦੇ ਸੀ, ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗੱਡੀ ਦੇ ਨਾਂ ਤੇ ਪਰਚਾ ਹੋਣਾ ਤੁਹਾਡੇ।
ਵੇਖੋ, ਆਹ ਨੰਬਰ ਜੋ ਟੇਪ ਨਾਲ ਲਾਏ ਕੱਟ ਕੇ।
ਤੇ ਬੱਚੇ ਸਮਝ ਕੇ ਜਥੇਦਾਰ ਜੀ ਗਲਤੀ ਮੰਨੇ ਵੀ ਤੁਹਾਡੇ।
ਮੈਂ ਉਹ ਗੁਰੂ ਪਿਆਰੀ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹਨਾਂ ਲੁਟੇਰਿਆਂ ਕੋਲੋਂ ਬਚੋ, ਲੁਟੇਰਿਆਂ ਕੋਲੋਂ ਬਚੋ।
ਪਿੰਡ ਵਾਲੀ ਉਗਰਾਹੀ ਨਾ
ਬੀਬੀਆਂ ਕੱਲੀਆਂ ਘਰ ਆ, ਬੀਬੀਆਂ ਪਾਈ ਜਾਂਦੀਆਂ 10-10, 20-20, 50-50, ਭੋਲੀਆਂ ਵਿਚਾਰੀਆਂ ਦੇਈ ਜਾਂਦੀਆਂ, ਇਹ ਦੁਕਾਨਾਂ ਨੂੰ ਜਾ ਕੇ ਤੜਕੇ ਲਾਉਂਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਗਲਤੀ ਮੰਨੇ ਵੀ।
ਜਾਓ, ਟਾਈਮ ਨਾਲ ਨਿਕਲ ਜਾਓ, ਨਹੀਂ ਤੇ ਥਾਣੇ ਫੜਾ ਕੇ।
ਜਾ ਜਾ, ਮਾਂ ਨਹੀਂ ਤੁਹਾਨੂੰ ਮਿਲਣੀ।
ਜਾਓ, ਜਾਓ ਜੀ।
ਇੰਨਾ ਬੜਾ ਤੁਹਾਡਾ।
ਵਾਹਿ ਖਾਲਸਾ, ਫਤਿਹ।
ਤੇਰੇ ਕਿੱਥੇ ਖੜਦਾ, ਦੱਸ ਮੈਨੂੰ।
ਪਿੰਗਲੇ ਆਸ਼ਰਮ ਬਾਬਾ ਜੀ।
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆਹ ਵੇਖੋ ਤੁਹਾਡਾ ਪਿੰਗਲਾ ਆਸ਼ਰਮ, ਆਹ ਤੁਹਾਡਾ ਲੱਗਾ ਪਿੰਗਲਾ ਆਸ਼ਰਮ। ਆਵੇ ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ 300 ਰੁਪਏ ਦਿਹਾੜੀ ਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ।
ਆਓ ਇੱਧਰ।
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਹਿਗੁਰੂ ਕਹਿੰਦਾ ਵਾ, ਆਂਹਦਾ ਮੈਂ 300 ਰੁਪਈਆ ਦਿਹਾੜੀ ਲੈਂਦਾ ਵਾਂ। ਇਹ ਵੀ ਦਿਹਾੜੀਦਾਰ ਆ। ਆਹ ਇਹਨਾਂ ਦਾ ਮੁਖੀ ਬਣਿਆ ਵਾ।
ਮੁਖੀ ਨਹੀਂ। ਆਹ ਵੇਖੋ, ਆਹ ਭੋਲਿਆਂ ਭਾਲਿਆਂ ਲੋਕਾਂ ਕੋਲ ਮਾਲ ਲੈਣ ਡਏ ਆ, ਕਣਕ ਦੇ ਦਿਨ ਆ। ਕਿਸੇ ਨੂੰ ਆਂਹਦੇ 100 ਦਿਓ, ਜੇ ਕੋਈ 100 ਦਿੰਦਾ ਨਾ ਮੋਟਾ ਨੋਟ ਦਿਓ, ਆਵੇ 500-500 ਦਾ ਨੋਟ। ਲੁਟੇਰਾ ਪਾਰਟੀ ਆ, ਪੈਸੇ ਵੇਖ ਲਓ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ।
ਸੱਚਾਈ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਲੁਟੇਰੇ ਲੋਕੇ ਕੌਣ ਜੇ, ਦੱਸ ਲੁਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਆ ਜਾਊਗਾ। ਤੇ ਜੇ ਤੁਸੀਂ ਅਸੀਂ ਐਂਡ ਦੇ ਆਵਾਂ ਤੇ ਮੈਂ ਕਸੂ ਨਕਲ ਪਰਚਾ ਕਰਾਉਣਾ, ਤੁਹਾਡੀ ਗੱਡੀ ਬਾਉਂਡ ਕਰਾਉਣੀ।
ਜਥੇਦਾਰ, ਤੁਹਾਨੂੰ ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦਾ।
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦੇ ਨਾਂ
ਆਓ ਐਨੂੰ ਹੀ, ਐਨੂੰ ਹੀ।
ਗੱਡੀ ਦੇ ਨਾਂ ਦਾ ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਵਾ, ਕਿੱਥੇ ਕਿੱਥੇ ਵਾਹੀਂ?
ਇਹ ਗੁਰੂ ਪਿਆਰਿਓ ਲੁਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ। ਅੱਜ 4 ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਸੀ, ਬੰਦੇ ਹੋਰ ਸੀ। ਗੱਡੀ ਇਹੋ ਹੀ ਆਉਂਦੀ ਆ, ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ।
ਤੇ ਤੈਨੂੰ ਮੈਂ ਉਦਣ ਜੇਠੂ ਵਾਲੀ ਵੀ ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ, ਤੇਰੇ ਮੁੰਡਾ ਹੋਰ ਸੀ। ਜੇਠੂ ਵਾਲੀ ਘੇਰਿਆ ਨਾ ਤੈਨੂੰ ਮੈਂ।
ਅੱਛਾ।
ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ।
ਸਰਪੰਚ ਸਾਹਿਬ।
ਮੇਰੇ ਨਗਰ ਚ।
ਅਸੀਂ ਥੋੜਾ ਹੈਗੇ ਹਾਂ, ਸਾਰੇ ਹੁਣ
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ।
ਜਿਹੜੇ ਮਰਜ਼ੀ ਜਿਹੜੇ ਹੁਣ
ਇੱਥੇ ਆ, ਇੱਧਰ ਰੱਖਿਆ ਆਨੂੰ ਲੁਟੇਰੇ ਨੂੰ, ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਬਣ ਡਏ ਆ, ਇਹ ਮਾਫੀ ਮੰਗਦੇ ਨੇ?
ਚਲੋ ਮਾਫੀ ਮੰਗਦੇ ਬਾਬਾ ਜੀ।
ਕਿਹਦੇ ਕੋਲ ਮੰਗਦੇ ਹੋ ਮਾਫੀ? ਮੇਰੇ ਕੋਲ ਨਹੀਂ ਮੰਗਦੇ।
ਗੁਰੂ ਘਰੋਂ ਮੰਗੋ।
ਆ ਇੱਕੋ ਮੰਗੋ ਸਰਪੰਚ ਕੋਲ। ਆ ਉਹਨੇ ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਗੁਰੂ ਘਰੋਂ ਉੱਤੋਂ।
ਇਹ ਕਰੋਗੇ ਕਿਹੜਾ ਕੰਮ?
ਘਰੋਂ ਜਿੱਥੋਂ ਠੱਗੀਆਂ
ਕਰੋਗੇ?
ਬਾਬਾ ਜੀ ਬੇਨਤੀ ਨਾਲ ਆਉਂਦੇ ਵੀ ਕਹੇ ਮਤਲਬ ਅਸੀਂ ਗਲਤੀ ਮੰਨ
ਨਹੀਂ, ਗਲਤੀ ਗੁਰੂ ਘਰੋਂ ਮੰਗੋ, ਉੱਥੇ ਜਗ੍ਹਾ ਨਹੀਂ ਕਰਕੇ।
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ, ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਇਹ ਲੁਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ। ਇਹ ਭੋਲਿਆਂ ਭਾਲਿਆਂ ਲੋਕਾਂ ਨੂੰ ਕਹਿੰਦੇ ਆ, ਜੇ ਕੋਈ 100 ਦਿੰਦਾ ਉਹਨੂੰ ਆਂਹਦੇ ਮੋਟਾ ਨੋਟ ਦਿਓ। ਮੋਟਾ ਨੋਟ ਮੰਗਦੇ ਆ, ਸਾਡੇ ਕੋਲ ਮੌਜੂਦਾ। ਇੱਧਰ ਆ ਵੀਰ। ਆ ਇਹਨੇ ਵੀਰ ਨੇ 100 ਰੁਪਿਆ ਦਿੱਤੀ ਸੇਵਾ, ਇਹ ਆਂਹਦਾ ਮੋਟਾ ਨੋਟ ਦਿਓ।
ਬਚਿੱਤਰ ਸਿੰਘ ਨੇ ਦਿੱਤੇ ਆ।
ਆਹ ਵਿਚਾਰਾ ਆ ਬਿਮਾਰ ਉੱਠਿਆ ਏ।
ਚਲੋ ਸਾਹਿਬ ਬਹਾਦਰ, ਗਲਤੀ ਮੰਨੇ ਵੀ ਸਾਹਿਬ ਬਹਾਦਰ ਹੋ ਦੱਸੋ।
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਬਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ।
ਨਹੀਂ, ਗੁਰਦੁਆਰੇ ਕਰੋ ਜੋ ਕਰਨਾ ਤੁਸੀਂ, ਗੁਰਦੁਆਰੇ ਮੰਗੋ ਮਾਫੀ।
ਸਿਆਣੇ ਬਣੇ ਹੈਗੇ, ਧੌਲੀ ਦਾੜ੍ਹੀ, ਇਹਨਾਂ ਨੂੰ ਕੀ ਆਖੀਏ ਇਹਨਾਂ ਨੂੰ ਪਹਿਲੋਂ।
ਚਲੋ ਗਲਤੀ
ਐਦਾਂ ਕਰਕੇ ਕਰਾਈਆਂ ਨੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਗੱਡੀ ਚੋਰੀ ਲਈ ਫਿਰਦੇ ਯਾਰ।
2 ਨੰਬਰ ਦੀ ਗੱਡੀ ਆ। ਮੈਂ ਕਿਹਾ ਇਹ ਜਿਹੜਾ ਪਟਿਆਲੇ ਦਾ ਨਾਂ ਲੈਂਦੇ ਸੀ, ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗੱਡੀ ਦੇ ਨਾਂ ਤੇ ਪਰਚਾ ਹੋਣਾ ਤੁਹਾਡੇ।
ਵੇਖੋ, ਆਹ ਨੰਬਰ ਜੋ ਟੇਪ ਨਾਲ ਲਾਏ ਕੱਟ ਕੇ।
ਤੇ ਬੱਚੇ ਸਮਝ ਕੇ ਜਥੇਦਾਰ ਜੀ ਗਲਤੀ ਮੰਨੇ ਵੀ ਤੁਹਾਡੇ।
ਮੈਂ ਉਹ ਗੁਰੂ ਪਿਆਰੀ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹਨਾਂ ਲੁਟੇਰਿਆਂ ਕੋਲੋਂ ਬਚੋ, ਲੁਟੇਰਿਆਂ ਕੋਲੋਂ ਬਚੋ।
ਪਿੰਡ ਵਾਲੀ ਉਗਰਾਹੀ ਨਾ
ਬੀਬੀਆਂ ਕੱਲੀਆਂ ਘਰ ਆ, ਬੀਬੀਆਂ ਪਾਈ ਜਾਂਦੀਆਂ 10-10, 20-20, 50-50, ਭੋਲੀਆਂ ਵਿਚਾਰੀਆਂ ਦੇਈ ਜਾਂਦੀਆਂ, ਇਹ ਦੁਕਾਨਾਂ ਨੂੰ ਜਾ ਕੇ ਤੜਕੇ ਲਾਉਂਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਗਲਤੀ ਮੰਨੇ ਵੀ।
ਜਾਓ, ਟਾਈਮ ਨਾਲ ਨਿਕਲ ਜਾਓ, ਨਹੀਂ ਤੇ ਥਾਣੇ ਫੜਾ ਕੇ।
ਜਾ ਜਾ ਜਾ, ਮੈਂ ਨਹੀਂ ਤੁਹਾਨੂੰ ਮਿਲਣੀ।
ਜਾਓ, ਜਾਓ ਜੀ।
ਇੰਨਾ ਬੜਾ ਤੁਹਾਡਾ।
ਵਾਹਿ ਖਾਲਸਾ, ਫਤਿਹ।
ਗੁਰਦੁਆਰੇ ਕਿੱਥੇ ਖੜਦਾ, ਦੱਸ ਮੈਨੂੰ।
ਪਿੰਗਲੇ ਆਸ਼ਰਮ ਬਾਬਾ ਜੀ।
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆਹ ਵੇਖੋ ਤੁਹਾਡਾ ਪਿੰਗਲਾ ਆਸ਼ਰਮ, ਆਹ ਤੁਹਾਡਾ ਲੱਗਾ ਪਿੰਗਲਾ ਆਸ਼ਰਮ। ਆਵੇ ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ 300 ਰੁਪਏ ਦਿਹਾੜੀ ਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ।
ਆਓ ਇੱਧਰ ਆਓ।
ਇਹ ਬਿਰਧ ਆਸ਼ਰਮ ਦਾ।